ਅੱਜ ਜੀ ਮੈਂ ਤੁਹਾਨੂੰ ਸਾਈਬਰ ਕ੍ਰਾਈਮ ਦੇ ਥੋੜੇ ਨਵੇਂ ਸਕੈਮਸ ਬਾਰੇ ਜਾਣੂ ਕਰਾਉਣਾ ਚਾਹੁੰਦਾ ਵਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਆਤਿਸ਼ ਭਾਟੀਆ, DSP D and cyber crime Hoshiarpur. ਅਸੀਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਸਾਈਬਰ ਕ੍ਰਾਈਮ ਦੀ ਗੱਲ ਤਾਂ ਪਹਿਲਾਂ ਵੀ ਬਹੁਤ ਕੀਤੀ ਹੈ, ਬਟ ਹੁਣ ਜਿੱਦਾਂ ਸਾਈਬਰ ਫਰਾਡ ਜਿਹੜੇ ਆ ਹੋਰ ਹੁਸ਼ਿਆਰ ਹੁੰਦੇ ਜਾ ਰਹੇ ਆ ਤੇ ਦੋ ਤਿੰਨ ਨਵੇਂ ਸਕੈਮਸ ਜਿਹੜੇ ਆ ਕਾਫੀ ਪ੍ਰਚਲਿਤ ਹੋ ਰਹੇ ਆ ਤੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ। ਇਹਦੇ ਵਿੱਚ ਪਹਿਲਾ ਸਕੈਮ ਹੈ APK fraud scam. ਤੁਸੀਂ ਹੁਣ ਦੇਖਿਆ ਹੋਊਗਾ ਕਿ ਵਿਆਹ ਸ਼ਾਦੀਆਂ ਦੇ, ਬਰਥਡੇ ਦੇ ਜਿਹੜੇ ਕਾਰਡ ਨੇ, ਉਹ ਲੋਕੀ ਤੁਹਾਨੂੰ WhatsApp ਤੇ ਭੇਜ ਦਿੰਦੇ ਆ। ਉਹ PDF farm ਦੇ ਵਿੱਚ ਵੀ ਆਉਂਦੇ ਆ, ਵੀਡੀਓ ਫਾਰਮ ਦੇ ਵਿੱਚ ਵੀ ਆਉਂਦੇ ਆ ਜਾਂ ਇੱਕ ਫਾਈਲ ਡਾਕੂਮੈਂਟ ਫਾਰਮ ਦੇ ਵਿੱਚ ਵੀ ਤੁਹਾਨੂੰ WhatsApp ਤੇ ਰਿਸੀਵ ਹੁੰਦੇ ਆ। ਤੁਹਾਨੂੰ ਲੱਗਦਾ ਹੈ ਕਿ ਇਹ ਇੱਕ ਨਾਰਮਲ ਕਾਰਡ ਹੈ, ਤੁਸੀਂ ਇਹਨੂੰ ਡਾਊਨਲੋਡ ਕਰਕੇ ਜਿਹੜਾ ਵਾ ਖੋਲੋਗੇ ਤੇ ਤੁਸੀਂ ਉਹਨਾਂ ਦਾ ਸੱਦਾ ਪੱਤਰ ਦੇਖ ਸਕਦੇ ਹੋ, ਬਟ ਜਦ ਕਿ ਇਹ ਇੱਕ APK file ਹੁੰਦੀ ਹੈ। APK file ਕੀ ਕਰਦੀ ਹੈ? ਜਦੋਂ ਤੁਸੀਂ ਇਹਨੂੰ ਡਾਊਨਲੋਡ ਕਰਕੇ ਆਪਣੇ ਫੋਨ ਦੇ ਵਿੱਚ ਪਾਉਂਦੇ ਹੋ ਤਾਂ ਇਹ ਤੁਹਾਡੇ ਫੋਨ ਦੇ ਵਿੱਚ ਇੱਕ ਐਪ ਨੂੰ ਇੰਸਟਾਲ ਕਰ ਦਿੰਦੀ ਹੈ। ਇਹ ਐਪ ਜਿਹੜਾ ਵਾ ਤੁਹਾਡੇ ਫੋਨ ਦੀ ਸਰਵੇਲੈਂਸ ਕਰਨੀ ਸਟਾਰਟ ਕਰ ਦਿੰਦਾ ਹੈ। ਉਹ ਤੁਹਾਡੇ ਸਾਰੇ ਖਾਤਿਆਂ ਦੇ ਪਾਸਵਰਡ, ਤੁਹਾਡੇ ਈਮੇਲ ਅਕਾਊਂਟ ਦੇ ਪਾਸਵਰਡ, ਤੁਹਾਡੀਆਂ ਪ੍ਰਾਈਵੇਟ ਫੋਟੋਗ੍ਰਾਫਸ, ਤੁਹਾਡੇ ਬੈਂਕ ਟ੍ਰਾਂਜੈਕਸ਼ਨਸ, ਸਾਰਿਆਂ ਦਾ ਰਿਕਾਰਡ ਰੱਖਣ ਲੱਗ ਜਾਂਦਾ ਵਾ। ਤੇ ਇਹ ਸਾਰੀਆਂ ਚੀਜ਼ਾਂ ਦੇਖ ਕੇ ਜਿਹੜੇ ਸਾਈਬਰ ਫਰਾਡ ਕਰਨ ਵਾਲੇ ਵਿਅਕਤੀ ਨੇ, ਉਹ ਜਿਹੜੇ ਤੁਹਾਡੇ ਖਾਤੇ ਖਾਲੀ ਕਰ ਦਿੰਦੇ ਨੇ ਜਾਂ ਤੁਹਾਡੀ ਪ੍ਰਾਈਵੇਸੀ ਨੂੰ ਖਰਾਬ ਕਰਦੇ ਨੇ। ਸੋ ਇਹ APK fraud ਤੋਂ ਜਿਹੜੇ ਬਚਣ ਦਾ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਜੇ ਤੁਹਾਨੂੰ ਕਿਸੇ ਵੀ ਅਣਜਾਣ ਨੰਬਰ ਤੋਂ WhatsApp ਤੇ ਕੋਈ ਵੀ ਫਾਈਲ ਆਂਦੀ ਹੈ, ਥੱਲੇ ਕਿਸੇ ਵੀ ਤਰ੍ਹਾਂ ਦਾ ਮੈਸੇਜ ਲਿਖਿਆ ਹੋ ਸਕਦਾ ਹੈ ਕਿ ਇਹ ਇਨਵੀਟੇਸ਼ਨ ਲੈਟਰ ਹੈ, ਇਹ ਵਿਆਹ ਦਾ ਨਿਯੋਤਾ ਹੈ, ਇਹ ਸੱਦਾ ਪੱਤਰ ਹੈ। ਤੁਸੀਂ ਇਦਾਂ ਦੇ ਕਿਸੇ ਵੀ ਝਾਂਸੇ 'ਚ ਨਹੀਂ ਆਣਾ। ਕਿਸੇ ਵੀ ਅਣਜਾਣ ਵਿਅਕਤੀ ਵੱਲੋਂ ਕੋਈ ਵੀ ਅਣਜਾਣ ਫਾਈਲ ਜੇ ਤੁਹਾਨੂੰ ਭੇਜੀ ਜਾਂਦੀ ਹੈ ਤਾਂ ਉਹਨੂੰ ਡਾਊਨਲੋਡ ਕਰਨ ਤੋਂ ਬਹੁਤ ਗੁਰੇਜ਼ ਕਰਨਾ ਚਾਹੀਦਾ ਵਾ। ਦੂਸਰਾ ਜਿਹੜਾ ਸਕੈਮ ਤੁਹਾਡੇ ਨਾਲ ਮੈਂ ਗੱਲ ਕਰਨਾ ਚਾਹੁੰਦਾ, ਉਹ ਹੈਗਾ ਜੰਪ ਡਿਪੋਜ਼ਿਟ ਸਕੈਮ। ਅੱਜਕੱਲ ਸਕੈਮਰਸ ਕੀ ਕਰ ਰਹੇ ਆ ਕਿ ਤੁਹਾਡੇ ਫੋਨ ਤੇ ਤੁਹਾਨੂੰ ਮੈਸੇਜ ਭੇਜਦੇ ਆ। ਉਹ ਮੈਸੇਜ ਬਿਲਕੁਲ ਬੈਂਕ ਜਿੱਦਾਂ ਮੈਸੇਜ ਭੇਜਦੀ ਹੈ, ਉਦਾਂ ਦਾ ਮੈਸੇਜ ਹੁੰਦਾ ਹੈ ਕਿ ਤੁਹਾਡੇ ਖਾਤੇ ਵਿੱਚ 10,000 ਕ੍ਰੈਡਿਟ ਹੋ ਗਿਆ, ਤੁਹਾਡੇ ਖਾਤੇ 'ਚ 20,000 ਕ੍ਰੈਡਿਟ ਹੋ ਗਿਆ, ਤੁਹਾਡੇ ਖਾਤੇ 'ਚ 50,000 ਕ੍ਰੈਡਿਟ ਹੋ ਗਿਆ। ਤੁਹਾਨੂੰ ਇੱਕ ਮਿੰਟ ਵਾਸਤੇ ਲੱਗਦਾ ਹੈ ਕਿ ਯਾਰ, ਮੈਂ ਤਾਂ ਬੈਂਕ ਦੇ ਵਿੱਚ ਕੋਈ ਪੈਸੇ ਜਮ੍ਹਾਂ ਨਹੀਂ ਕਰਾਏ ਜਾਂ ਮੈਨੂੰ ਤਾਂ ਕਿਸੇ ਨੇ ਪੈਸੇ ਪਾਣੇ ਨਹੀਂ ਸੀਗੇ। ਪਰ ਕਈ ਵਾਰ ਆਪਾਂ ਖੁਸ਼ ਹੋ ਜਾਂਦੇ ਹਾਂ ਕਿ ਵਾਹ, ਸ਼ਾਇਦ ਕਿਸੇ ਨੇ ਅਣਜਾਣੇ ਹੀ ਸਾਡੇ ਖਾਤੇ ਦੇ ਵਿੱਚ ਪੈਸੇ ਪਾ ਦਿੱਤੇ ਹੋਣਗੇ। ਤੇ ਉਹਦੇ ਵਿੱਚ ਨਾਲ ਇੱਕ ਲਿੰਕ ਦਿੱਤਾ ਹੁੰਦਾ ਹੈ ਕਿ ਤੁਸੀਂ ਆਪਣੀ ਬੈਂਕ ਸਟੇਟਮੈਂਟ ਨੂੰ ਖੋਲ ਕੇ ਚੈੱਕ ਵੀ ਕਰ ਸਕਦੇ ਹੋ ਕਿ ਤੁਹਾਡੇ ਖਾਤੇ 'ਚ ਪੈਸੇ ਆਏ ਹੈ ਕਿ ਨਹੀਂ। ਤੇ ਆਪਾਂ ਫਟਾਫਟ ਉਸ ਲਿੰਕ ਤੇ ਕਲਿੱਕ ਕਰਦੇ ਹਾਂ ਕਿ ਦੇਖੀਏ ਸਾਡੇ ਖਾਤੇ 'ਚ ਪੈਸੇ ਆਏ ਹੈ ਕਿ ਨਹੀਂ। ਉਹ ਲਿੰਕ ਤੁਹਾਨੂੰ ਤੁਹਾਡੀ ਬੈਂਕ ਦੀ ਵੈਬਸਾਈਟ ਤੇ ਲੈ ਜਾਂਦਾ ਹੈ ਤੇ ਜਦੋਂ ਤੁਸੀਂ ਉਹਦਾ ਵਿੱਚ ਆਪਣੇ ਬੈਂਕ ਦਾ ਪਿਨ ਪਾਉਂਦੇ ਹੋ ਤੇ ਨਾਲ ਹੀ ਜਿਹੜੇ ਫਰਾਡਸਟਰਸ ਨੇ, ਉਹ ਤੁਹਾਡਾ ਖਾਤਾ ਪੂਰਾ ਦਾ ਪੂਰਾ ਖਾਲੀ ਕਰ ਦਿੰਦੇ ਆ। ਸੋ ਇਹ APK fraud ਤੋਂ ਤੇ ਇਹ ਜੰਪ ਡਿਪੋਜ਼ਿਟ ਸਕੈਮ ਤੋਂ ਬਹੁਤ ਬਹੁਤ ਬਚਾਅ ਕਰਨ ਦੀ ਲੋੜ ਹੈ। ਕਿਸੇ ਵੀ ਅਣਜਾਣ ਵਿਅਕਤੀ ਵੱਲੋਂ ਭੇਜੇ ਗਏ ਕੋਈ ਫਾਈਲ, ਲਿੰਕ, ਕਿਸੇ ਵੀ ਤਰ੍ਹਾਂ ਦੀ ਫੋਟੋ, ਵੀਡੀਓ, ਮੈਸੇਜ, ਇਹਨੂੰ ਡਾਊਨਲੋਡ ਨਾ ਕੀਤਾ ਜਾਵੇ। ਜੇਕਰ ਇਹੋ ਜਿਹਾ ਕਦੀ ਤੁਹਾਡੇ ਨਾਲ ਹੋ ਜਾਂਦਾ ਵੈ ਤਾਂ ਤੁਰੰਤ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਨੂੰ ਰਿਪੋਰਟ ਕਰੋ।
ਜੇ ਤੁਹਾਡੇ ਖਾਤੇ ਚੋਂ ਪੈਸੇ ਕੱਢੇ ਜਾਂਦੇ ਹੈ ਤਾਂ 1930 cyber helpline number, toll free number 1930 ਤੇ ਕਾਲ ਕਰਕੇ ਆਪਣਾ ਬੈਂਕ ਅਕਾਊਂਟ ਤੁਰੰਤ ਫ੍ਰੀਜ਼ ਕਰਵਾ ਲਓ ਤੇ ਜਿਹਦੇ ਖਾਤੇ 'ਚ ਪੈਸੇ ਗਏ ਹੈ, ਉਹਦਾ ਵੀ ਅਕਾਊਂਟ ਅਸੀਂ ਫ੍ਰੀਜ਼। ਜਿਹੜੀ ਹੈ ਇਸ ਚੀਜ਼ ਦੀ ਪਹਿਲਾਂ ਜਾਣਕਾਰੀ ਦਿੰਦਾ ਹੈ ਕਿ ਇਹ ਜਿਹੜਾ ਕੰਟੈਕਟ ਹੈ, ਇਹ ਅਣਜਾਣ ਕੰਟੈਕਟ ਹੈ, ਤੁਸੀਂ ਇਹਨੂੰ ਬਲੌਕ ਕਰਨਾ ਚਾਹੁੰਦੇ ਹੋ ਕਿ ਤੁਸੀਂ ਇਹਨੂੰ ਕੰਟੈਕਟ ਦੇ ਵਿੱਚ ਐਡ ਕਰਨਾ ਚਾਹੁੰਦੇ ਹੋ। ਜੇ ਤਾਂ ਕੋਈ ਅਣਜਾਣ ਲਿੰਕ ਹੈ ਤਾਂ ਲਿੰਕ ਤਾਂ ਬਿਨਾਂ ਨੰਬਰ ਸੇਵ ਕੀਤੇ ਨਹੀਂ ਖੁੱਲਦਾ, ਬਟ ਜੇ ਕੋਈ ਡਾਊਨਲੋਡੇਬਲ ਫਾਈਲ ਹੈ, ਉਹ ਫਾਈਲ ਬਿਨਾਂ ਨੰਬਰ ਸੇਵ ਕੀਤੇ ਵੀ ਡਾਊਨਲੋਡ ਹੋ ਜਾਂਦੀ ਹੈ। ਇਸੇ ਕਰਕੇ ਇਹ ਚੀਜ਼ ਹੋਰ ਖਾਸ ਕਰਕੇ ਧਿਆਨ ਰੱਖਣ ਦੀ ਲੋੜ ਹੈ।